Hello YouTube, welcome to my Mehakpreet Kaur ਦੇ ਚੈਨਲ ਵਿੱਚ। ਸੋ ਗਾਇਜ਼, ਤੁਸੀਂ ਦੇਖ ਸਕਦੇ ਹੋ ਮੈਂ ਆਈ ਸੀ ਜੋਬ ਤੋਂ, ਆਨਸਰ ਹੀ ਮੈਂ ਕੀਤੇ ਕੱਪੜੇ ਚੇਂਜ। ਨਾਈਟ ਸੂਟ ਦੇ ਵਿੱਚ ਆ ਕੇ ਮੈਂ ਸੋਚਿਆ ਕਿ ਚਲੋ ਅੱਜ ਖਾਣੇ ਵਿੱਚ ਕੀ ਬਣਾਇਆ। ਅੱਜ ਨਾ ਕੁਛ ਅਲੱਗ ਜਿਹਾ ਫਰਾਈ ਜਿਹਾ ਖਾਣ ਨੂੰ ਜੀ ਕਰ ਰਿਹਾ ਸੀ, ਤਾਂ ਸਬਜ਼ੀ ਪਈ ਹੋਈ ਸੀ। ਪਹਿਲਾਂ ਮੈਂ ਸੋਚਿਆ ਤਰੀ ਵਾਲੀ ਬਣਾਵਾਂ, ਫਿਰ ਮੈਂ ਸੋਚਿਆ ਨਹੀਂ, ਸੁੱਕੀ ਸਬਜ਼ੀ ਬਣਾਉਂਦੀ ਹਾਂ। ਫਿਰ ਮੈਂ ਸੋਚਿਆ ਕਿ ਕਿੱਦਾਂ ਕਿੱਦਾਂ ਫਰਾਈ ਜਿਹਾ ਕਰਕੇ ਨਾ, ਮਤਲਬ ਕਿ ਸੁੱਕਾ ਸੁੱਕੀ ਜਿਹੀ ਸਬਜ਼ੀ ਬਣਾਉਂਦੇ ਹਾਂ, ਹੈ ਨਾ। ਬਟ ਫਿਰ ਵੀ ਹੁੰਦਾ ਸੁੱਕੀ ਸਬਜ਼ੀ ਦਾ ਇਹ ਹੁੰਦਾ ਹੈਗਾ ਕਿ ਬਹੁਤ ਛੇਤੀ ਥੱਲੇ ਲੱਗ ਜਾਂਦੀ ਆ, ਹੈ ਨਾ। ਮੇਰੇ ਤੋਂ ਤਾਂ ਖਾਸ ਕਰਕੇ ਬਹੁਤ ਛੇਤੀ ਲੱਗ ਜਾਂਦੀ ਆ, ਜਿਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਨਾ ਪੈਂਦਾ ਆ। ਬਟ ਇੰਨੀ ਟੇਸਟੀ ਸਬਜ਼ੀ ਬਣੀ ਸੀ ਨਾ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਸਾਰੇ ਵੈਜੀਟੇਬਲਸ ਕਰੂੰਗੀ ਕੱਟ: ਗਾਜਰਾਂ, ਪਿਆਜ਼, ਆਲੂ, ਸ਼ਿਮਲਾ ਮਿਰਚ, ਹਰੀ ਮਿਰਚ, ਧਨੀਆ। ਧਨੀਆ ਨੂੰ ਚੰਗੀ ਤਰ੍ਹਾਂ ਮੈਂ ਕੱਟ ਕੇ ਨਾ ਇੱਕ ਪਲੇਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਨਾਲ ਨਾਲ ਮੈਂ ਹਬੀ ਦੇ ਨਾਲ ਗੱਲਾਂ ਕਰ ਰਹੀ ਸੀਗੀ। ਨਾਈਟ ਦਾ ਟਾਈਮ ਸੀਗਾ। ਬਾਕੀ ਕੱਲ੍ਹ ਨੂੰ ਗਾਇਜ਼ ਆਪਣੇ ਇੱਥੇ ਮੰਡੀ ਲੱਗਦੀ ਆ, ਹੈ ਨਾ, ਜਿੱਥੇ ਕਾਫੀ ਸਾਰੀਆਂ ਸੇਲਜ਼, ਕਾਫੀ ਸਬਜ਼ੀ ਮੰਡੀ ਲੱਗਦੀ ਹੈ, ਕਾਫੀ ਸਮਾਨ ਹੁੰਦਾ ਹੈ ਨਾ। ਯਾਨੀ ਕਿ ਉਹ ਇੱਕ ਦਿਨ ਹੀ ਜਿੱਦਾਂ ਕਿ ਲੱਗਦਾ ਹੈਗਾ ਵੈਡਨਸਡੇ ਵਾਲੇ ਦਿਨ। ਤਾਂ ਤੁਸੀਂ ਦੇਖ ਸਕਦੇ ਹੋ। ਫਿਰ ਮੇਰਾ ਪਲਾਨ ਸੀ, ਮੈਂ ਉੱਥੇ ਪਿਛਲੀ ਵਾਰੀ ਨਹੀਂ ਗਈ ਕਿਉਂਕਿ ਮੈਂ ਆਪਣੀ ਜੋਬ 'ਤੇ ਸੀਗੀ, ਮੈਂ ਜਾ ਨਹੀਂ ਪਾਈ, ਹੈ ਨਾ, ਕਿਉਂਕਿ ਫਿਰ ਮੇਰਾ ਰਾਤ ਨੂੰ ਮੈਂ ਆਉਣਾ ਹੁੰਦਾ 10 ਵਜੇ। ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਆਪਣਾ ਨਾ ਫਟਾਫਟ ਸਬਜ਼ੀ ਕਰੂੰਗੀ ਕੱਟ। ਨੀਚੇ ਮੇਰੇ ਕੋਲ ਇੱਕ ਨੀਲੇ ਰੰਗ ਦਾ ਸਟੋਲ ਸੀਗਾ, ਮੈਂ ਸੋਚਿਆ ਕਿ ਇਹ ਵਿਛਾ ਕੇ ਇੱਥੇ ਖਾਣਾ ਵਗੈਰਾ ਖਾਣਾ ਚਾਹੇ ਨਾ, ਆਪਣਾ ਸਬਜ਼ੀ ਵਗੈਰਾ ਕੱਟ ਕਰਨਾ, ਸਾਰਾ ਕੰਮ ਮਤਲਬ ਕਿ ਇੱਦਾਂ ਇਹਦੇ ਉੱਪਰ ਕਰਿਆ ਕਰਨਾ, ਕਿਉਂਕਿ ਇਹ ਥੋੜ੍ਹਾ ਜਿਹਾ ਨਾ ਪਤਲਾ ਹੈ, ਇਹ ਕਿਹੜਾ ਗਰਮ ਹੈ। ਅਤੇ ਇਸ ਕਰਕੇ ਤੁਸੀਂ ਦੇਖ ਸਕਦੇ ਹੋ। ਅੱਜ ਨਾ ਮੈਂ ਰਾਸਤੇ ਵਿੱਚ ਹੀ ਸੋਚ ਰਹੀ ਸੀ, ਮੈਂ ਆਪਣੀ ਫਰੈਂਡ ਨਾਲ ਗੱਲਾਂ ਕਰ ਰਹੀ ਸੀ, ਮੈਂ ਕਿਹਾ ਯਾਰ ਸਬਜ਼ੀ ਜਿੱਦਾਂ ਮਰਜ਼ੀ ਬਣਾ ਸਕਦੇ ਆ ਨਾ। ਉਹ ਕਹਿੰਦੀ ਹਾਂ। ਮੈਂ ਕਿਹਾ ਅੱਜ ਫਿਰ ਮੈਂ ਲੰਮੀ ਲੰਮੀ ਕੱਟੂੰਗੀ, ਕੱਲ੍ਹ ਮੇਰਾ ਟਿਫਨ ਦੇਖੀ ਤੂੰ, ਸਬਜ਼ੀ ਮੇਰੀ ਟੇਸਟ ਕਰਕੇ ਦੇਖੀ। ਉਹ ਕਹਿੰਦੀ ਅੱਛਾ। ਉਹ ਕਹਿੰਦੀ ਸੀ ਮਹਿਕ ਤੂੰ ਹੀ ਲੈ ਕੇ ਆਈ ਖਾਣਾ, ਆਪਾਂ ਖਾਵਾਂਗੇ, ਹੈ ਨਾ, ਯਾਨੀ ਕਿ ਤੇਰੇ ਟਿਫਨ 'ਚ ਹੀ ਮੈਂ ਖਾਊਂਗੀ। ਮੈਂ ਕਿਹਾ ਚਲੋ ਠੀਕ ਹੈ ਜੀ। ਤਾਂ ਮੈਂ ਸੋਚਿਆ ਕਿ ਚਲੋ ਆਪਾਂ ਸਬਜ਼ੀ ਥੋੜ੍ਹੀ ਜਿਹੀ ਜ਼ਿਆਦਾ ਬਣਾ ਲੈਂਦੇ ਹਾਂ, ਯਾਨੀ ਕਿ ਬਹੁਤ ਬਚ ਗਈ ਸਬਜ਼ੀ। ਤਾਂ ਫਿਰ ਮੈਨੂੰ ਹਮੂ ਕਹਿ ਰਿਹਾ ਸੀ ਸਬਜ਼ੀ ਕੱਚੀ ਨਾ ਰਹਿ ਜੇ। ਮੈਂ ਕਿਹਾ ਮੈਨੂੰ ਵੱਲ ਹੈ, ਨਹੀਂ ਕੱਚੀ ਰਹਿੰਦੀ। ਗਾਜਰਾਂ ਖਾ ਰਿਹਾ ਸੀ। ਮੈਂ ਕਿਹਾ ਤੂੰ ਪਹਿਲਾਂ ਗਾਜਰਾਂ ਖਾ ਹੀ ਲਾ ਸਾਰੀਆਂ, ਮੁਕਾਏਂਗਾ, ਬਣਾਉਣ ਨੂੰ ਕੀ ਬਚੂਗਾ? ਤਾਂ ਦੇਖ ਸਕਦੇ ਹੋ ਤੁਸੀਂ, ਨਾਲ ਨਾਲ ਅਸੀਂ ਗੱਲਾਂ ਕਰ ਰਹੇ ਹਾਂ। ਬਾਕੀ ਨਾ ਥੋੜ੍ਹਾ ਜਿਹਾ ਮੈਂ ਬੋਲ ਕੇ ਵੀਡੀਓ ਨਹੀਂ ਬਣਾਈ ਗਾਇਜ਼, ਕਿਉਂਕਿ ਬਹੁਤ ਸ਼ੋਰ ਟਰੈਫਿਕ ਦਾ ਆ ਰਿਹਾ ਸੀ। ਹਜੇ ਵੀ ਰਾਤ ਦੇ 1 ਵਜੇ ਤੱਕ ਤਾਂ ਨਾ ਇੰਨਾ ਟਰੈਫਿਕ, ਇੰਨਾ ਸ਼ੋਰ ਆਉਂਦਾ ਨਾ। ਤਾਂ ਤੁਸੀਂ ਦੇਖ ਸਕਦੇ ਹੋ ਗਾਇਜ਼, ਫਟਾਫਟ ਮੈਂ ਗਾਜਰਾਂ ਨੂੰ ਪਹਿਲਾਂ ਆਪਣਾ ਦੇਖ ਸਕਦੇ ਹੋ ਕੱਟ ਕਰਨ ਤੋਂ ਬਾਅਦ ਸਬਜ਼ੀ ਮੈਂ ਵਾਸ਼ ਕਰੂੰਗੀ ਸਾਰੀਆਂ ਸਬਜ਼ੀਆਂ ਨੂੰ। ਬਾਕੀ ਆਪਣਾ ਇੰਸਟਾਗ੍ਰਾਮ 'ਤੇ ਮੈਸੇਜ ਆ ਰਹੇ ਸੀ ਕੁੜੀਆਂ ਦੇ, ਹੈ ਨਾ, ਇਹ ਜਿਹੜਾ ਸੂਟ ਸੀਗਾ ਤੁਸੀਂ ਕਿੱਥੋਂ ਲਿਆ, ਚਾਹੇ ਇੱਦਾਂ, ਹੈ ਨਾ। ਸੋ ਗਾਇਜ਼, 1000 ਦੀ ਰੇਂਜ ਦੇ ਵਿੱਚ ਮੈਨੂੰ ਇਹ ਸੂਟ ਮਤਲਬ ਕਿ ਮੈਂ ਆਪਣਾ ਪਸੰਦ ਦਾ ਲਿਆ ਸੀ। ਮੈਂ ਇਹਦੇ 'ਚ ਬਹੁਤ ਕੰਫਰਟੇਬਲ ਫੀਲ ਕਰਦੀ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਕੱਟੀ ਸਬਜ਼ੀ ਆ ਗਈ ਸੀ ਅਤੇ ਜਿਹੜੀ ਕੜਾਹੀ ਦੇ ਵਿੱਚ ਸਬਜ਼ੀ ਬਣਾਉਣੀ ਸੀ, ਫਟਾਫਟ ਮੈਂ ਪਾਇਆ ਉਸ ਕੜਾਹੀ ਦੇ ਵਿੱਚ ਸਬਜ਼ੀ ਨੂੰ ਅਤੇ ਕਰੂੰਗੀ ਵਾਸ਼। ਇੱਕ ਤੋਂ ਦੋ ਵਾਰੀ ਕਰੂੰਗੀ ਅੱਛੀ ਤਰ੍ਹਾਂ ਵਾਸ਼, ਤਾਂ ਕਿ ਸਬਜ਼ੀ ਮੇਰੀ ਚੰਗੀ ਤਰ੍ਹਾਂ ਵਾਸ਼ ਹੋ ਜਾਵੇ। ਤਾਂ ਫਿਰ ਇੱਕ ਪਲੇਟ ਦੇ ਵਿੱਚ ਉਸ ਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ ਵਾਸ਼ ਕਰਕੇ ਮੈਂ ਕੱਢ ਲੂੰਗੀ।
ਸੋ ਗਾਇਸ, ਇਹ ਸਬਜ਼ੀ ਵਾਸ਼ ਕਰਨ ਤੋਂ ਬਾਅਦ ਮੈਂ ਕੜਾਹੀ ਨੂੰ ਵਾਸ਼ ਕਰਕੇ ਕੜਾਹੀ ਨੂੰ ਧਰੂੰਗੀ ਗੈਸ ਦੇ ਉੱਪਰ ਅਤੇ ਸਬਜ਼ੀ ਨੂੰ ਬਣਾਉਂਗੀ। ਸਬਜ਼ੀ ਬਣਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ ਕੜਾਹੀ ਨੂੰ ਕੀਤਾ ਵਾਸ਼। ਥੋੜ੍ਹੀ ਜਿਹੀ ਸਬਜ਼ੀ ਵਿੱਚ ਰਹਿ ਗਈ ਸੀ। ਧਨੀਆ ਜਿਹਾ ਜਿਹੜਾ ਹੁੰਦਾ ਨਾ, ਮੇਰੇ ਤੋਂ ਬਹੁਤ ਛੇਤੀ ਡਿੱਗ ਜਾਂਦਾ, ਬਟ ਫਿਰ ਵੀ ਮੈਂ, ਤੁਸੀਂ ਦੇਖ ਸਕਦੇ ਹੋ, ਇੱਕ ਨਾਲ ਦੀ ਨਾਲ ਧਨੀਆ ਜਦੋਂ ਕੋਈ ਵੀ ਸਬਜ਼ੀ ਇੱਦਾਂ ਸਿੰਕ ਦੇ ਵਿੱਚ ਡਿੱਗ ਜਾਏ ਨਾ, ਉਹਨੂੰ ਸਾਫ਼ ਕਰ ਲਿਆ ਕਰੋ, ਕਿਉਂਕਿ ਫਿਰ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ। ਮੇਰੇ ਨਾਲ ਤਾਂ ਬਹੁਤ ਵਾਰੀ ਇੱਦਾਂ ਹੁੰਦਾ, ਫਿਰ ਪਾਣੀ ਨਹੀਂ ਜਾਂਦਾ ਰਸੋਈ ਦੀ ਪਾਈਪ ਉਹ ਜਿਹੜੀ ਹੁੰਦੀ ਜਿੱਥੇ ਆਪਾਂ ਬਰਤਨ ਵਗੈਰਾ ਵਾਸ਼ ਕਰਦੇ ਹਾਂ, ਉੱਥੇ ਪਾਣੀ ਖੜ੍ਹ ਜਾਂਦਾ ਹੈ ਨਾ, ਤਾਂ ਸਾਫ਼ ਕਰਨਾ ਪੈਂਦਾ ਹੈ। ਅਤੇ ਕੋਈ ਵੀ ਚੀਜ਼ ਤੁਸੀਂ ਇੱਦਾਂ ਵਾਸ਼ ਕਰਦੇ ਹੋ, ਸਾਰਾ ਸਾਫ਼ ਕਰ ਲਿਆ ਕਰੋ। ਸੋ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਸਬਜ਼ੀ ਬਣਾਉਣ ਦੇ ਲਈ ਮੈਂ ਆਪਣਾ ਫਟਾਫਟ ਕੜਾਹੀ ਨੂੰ ਕੀਤਾ ਵਾਸ਼। ਉਹੀ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਸਬਜ਼ੀ ਨੂੰ ਵਾਸ਼ ਕੀਤਾ ਅਤੇ ਹੁਣ ਦੇਖ ਸਕਦੇ ਹੋ ਕੜਾਹੀ ਦੇ ਵਿੱਚ ਮੈਂ ਪਾਇਆ ਤੇਲ। ਤੇਲ ਪਾਉਣ ਤੋਂ ਬਾਅਦ ਤੇਲ ਬਹੁਤ ਛੇਤੀ ਗਰਮ ਹੋ ਜਾਂਦਾ ਹੈ। ਬਾਕੀ ਗੈਸ ਨੂੰ ਸਲੋ ਕੀਤਾ ਹੋਇਆ ਸੀ ਇੱਥੇ। ਉਸ ਤੋਂ ਬਾਅਦ ਉਸ ਦੇ ਵਿੱਚ ਮੈਂ ਪਾਇਆ ਜ਼ੀਰਾ। ਜ਼ੀਰਾ ਪਾਉਣ ਤੋਂ ਬਾਅਦ ਸਾਰੇ ਵੈਜੀਟੇਬਲਸ ਨੂੰ ਮੈਂ ਅੱਛੀ ਤਰ੍ਹਾਂ ਵਾਸ਼ ਕਰਕੇ ਵਿੱਚ ਕੜਾਹੀ ਦੇ ਪਾ ਦਿੱਤਾ। ਉਸ ਤੋਂ ਬਾਅਦ ਥੋੜ੍ਹਾ ਟਾਈਮ ਇਸ ਨੂੰ ਪਕਾਉਂਗੀ ਅਤੇ ਗੈਸ ਨੂੰ ਥੋੜ੍ਹਾ ਸਲੋ ਕਰਕੇ ਉੱਪਰ ਪਲੇਟ ਰੱਖਿਆ ਤਾਂ ਕਿ ਅੱਛੀ ਤਰ੍ਹਾਂ ਸਬਜ਼ੀ ਪੱਕ ਜਾਵੇ, ਕਿਉਂਕਿ ਜਦੋਂ ਸਬਜ਼ੀ ਪੱਕ ਗਈ ਉਦੋਂ ਹੀ ਆਪਾਂ ਵਿੱਚ ਸਾਰੇ ਮਸਾਲੇ ਐਡ ਕਰਾਂਗੇ, ਕਿਉਂਕਿ ਫਿਰ ਇੱਦਾਂ ਹੀ ਕੱਚਾ ਰਹਿ ਜਾਏਗਾ ਹੈ ਨਾ, ਉਹਦਾ ਕੋਈ ਫਾਇਦਾ ਨਹੀਂ ਹੈਗਾ ਗਾ। ਇੱਕ ਦੋ ਸਬਜ਼ੀਆਂ ਮੈਂ ਬਣਾਈਆਂ ਸੀ, ਨਾਲ ਦੀ ਨਾਲ ਹੀ ਮਸਾਲੇ ਪਾ ਦਿੱਤੇ ਸੀ, ਪਰ ਉਹ ਮੈਨੂੰ ਅੱਛੀ ਨਹੀਂ ਲੱਗੀ, ਕਿਉਂਕਿ ਮੈਂ ਸ਼ੁਰੂ ਤੋਂ ਹੀ ਮੰਮੀ ਨੂੰ ਦੇਖਦੀ ਹੁੰਦੀ ਸੀ ਨਾ, ਮੰਮੀ ਜਦੋਂ ਵੀ ਸਬਜ਼ੀ ਬਣਾਉਂਦੇ ਸੀ, ਕੋਈ ਵੀ ਬਣਾਉਂਦੇ ਸੀ ਨਾ, ਸਭ ਤੋਂ ਪਹਿਲਾਂ ਉਹ ਪਕਾਉਂਦੇ ਸੀ ਸਬਜ਼ੀ ਨੂੰ ਇੱਦਾਂ ਹੀ ਤੇਲ ਦੇ ਵਿੱਚ। ਤੇਲ ਦੇ ਵਿੱਚ ਪਕਾਉਣ ਤੋਂ ਬਾਅਦ ਹੀ ਮਤਲਬ ਆਪਣਾ ਲਾਸਟ 'ਤੇ ਜਦੋਂ ਪਤਾ ਵੀ ਆਲੂ ਵਗੈਰਾ ਪੱਕ ਗਏ ਅੱਛੀ ਤਰ੍ਹਾਂ, ਤਾਂ ਫਿਰ ਆਪਣਾ ਮਸਾਲੇ ਵਗੈਰਾ ਲਾਸਟ 'ਤੇ ਐਡ ਕਰਦੇ ਸੀਗੇ। ਤਾਂ ਉੱਦਾਂ ਹੀ ਮੈਂ ਸਬਜ਼ੀ ਬਣਾਉਂਦੀ ਹਾਂ ਜਿੱਦਾਂ ਮੰਮੀ ਬਣਾਉਂਦੇ ਸੀ। ਦੇਖ ਸਕਦੇ ਹੋ, ਜਿੰਨੇ ਨੂੰ ਸਬਜ਼ੀ ਪੱਕਣੀ ਹੈ ਓਨੇ ਨੂੰ ਆਪਣਾ ਮੈਂ ਸਾਰੇ ਮਸਾਲੇ ਕੱਢੂੰਗੀ। ਲੂਣ, ਮਿਰਚ, ਇੱਕ ਘਰ ਦਾ ਬਣਿਆ ਹੋਇਆ ਮਸਾਲਾ ਅਤੇ ਹਲਦੀ ਥੋੜ੍ਹੀ ਜਿਹੀ, ਤਾਂ ਕਿ ਰੰਗ ਥੋੜ੍ਹਾ ਜਿਹਾ ਵਧੀਆ ਆਵੇ, ਯੈਲੋਨੈਸ ਜਿਹਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਬਜ਼ੀ ਹੈ, ਸਾਰੇ ਮਸਾਲੇ ਕੱਢਣ ਤੋਂ ਬਾਅਦ ਅਤੇ ਸਬਜ਼ੀ ਨੂੰ ਇੱਧਰ ਮੈਂ ਪਕਾ ਰਹੀ ਸੀ। ਸੋ ਗਾਇਸ, ਨਾਲ ਨਾਲ ਮੈਂ ਧਿਆਨ ਵੀ ਰੱਖ ਰਹੀ ਸੀਗੀ ਤਾਂ ਕਿ ਸਬਜ਼ੀ ਥੱਲੇ ਨਾ ਲੱਗ ਜਾਵੇ, ਪਰ ਇੱਕ ਦੋ ਵਾਰੀ ਇੱਕ ਕੜਾਹੀ ਨਿੱਕੀ ਹੈ ਨਾ, ਇਸ ਕਰਕੇ ਕੜਾਹੀ ਮੇਰੀ ਇਹੀ ਫੇਵਰੇਟ ਹੈ, ਜ਼ਿਆਦਾਤਰ ਮੈਂ ਇਹਦੇ 'ਚ ਹੀ ਬਣਾਉਣਾ ਪਸੰਦ ਕਰਦੀ ਹਾਂ। ਬਟ ਇਹਦੇ 'ਚ ਕੋਈ ਐਕਸਕਿਊਜ਼ ਨਹੀਂ ਹੈਗਾ ਗਾ, ਮੇਰੇ ਕੋਲ ਕੜਾਹੀ ਫਾਈਨਲੀ ਇੱਕ ਹੀ ਹੈ, ਠੀਕ ਆ ਨਾ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਸੁਬਾਹ ਨਾ ਨਾਸ਼ਤੇ ਦੇ ਵਿੱਚ ਪਰਾਂਠੇ ਬਣਾ ਕੇ ਗਈ ਸੀਗੀ ਅਤੇ ਉਹਦੇ 'ਚ ਥੋੜ੍ਹੀਆਂ ਜਿਹੀਆਂ ਮਿਰਚਾਂ ਜ਼ਿਆਦੀਆਂ ਪੈ ਗਈਆਂ ਸੀਗੀਆਂ। ਹਰੀਆਂ ਮਿਰਚਾਂ, ਲਾਲ ਮਿਰਚਾਂ, ਲਾਲ ਤਾਂ ਪਾਉਣੀਆਂ ਹੀ ਪਾਉਣੀਆਂ ਸੀ, ਹਰੀਆਂ ਮੈਂ ਬਹੁਤ ਕੱਟ ਕਰਕੇ ਪਾਈਆਂ ਸੀਗੀਆਂ ਗਾਇਜ਼। ਅਤੇ ਇੱਕ ਪਰਾਂਠਾ ਬਚਿਆ ਹੋਇਆ ਸੀਗਾ ਅਤੇ ਮੈਂ ਉਹ ਖਾ ਰਹੀ ਸੀ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ ਅਤੇ ਮੈਂ ਉਹੀ ਖਾ ਰਹੀ ਸੀ, ਸੁਬਾਹ ਦਾ ਪਿਆ ਹੋਇਆ, ਬਾਕੀ ਠੰਡਾ ਸੀਗਾ। ਅਤੇ ਇੱਕ ਨਾ ਬਾਕੀ ਕੱਲ੍ਹ ਵਾਲੇ ਵਲੋਗ 'ਚ ਤੁਹਾਨੂੰ ਮਿਲੇਗਾ ਨੈਕਸਟ ਵਲੋਗ, ਜਿਹੜਾ ਰਸੋਈ ਦਾ ਇੱਕ ਦੋ ਸਮਾਨ ਲੈਣਾ ਆਪਾਂ ਲਵਾਂਗੇ, ਹੈ ਨਾ। ਇੱਕ ਰੋਟੀ ਵਾਲਾ ਡੱਬਾ, ਇੱਕ ਛੋਟਾ ਜਿਹਾ ਟੱਪ, ਟੋਕਰੀ, ਬਹੁਤ ਕੁਛ ਚਾਹੀਦਾ ਜਿਹੜਾ ਸਮਾਨ ਹੌਲੀ ਹੌਲੀ ਕਰਕੇ ਹੁੰਦਾ ਨਾ ਵੀ ਮੈਨੂੰ ਇਹ ਚੀਜ਼ ਦੀ ਲੋੜ ਆ ਜਾਂ ਇਹ ਚੀਜ਼ ਆਪਾਂ ਨੂੰ ਚਾਹੀਦੀ ਆ ਰਸੋਈ ਦੇ ਵਿੱਚ, ਹੈ ਨਾ, ਹੌਲੀ ਹੌਲੀ ਕਰਕੇ ਪਤਾ ਲੱਗਦਾ ਆ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਸਬਜ਼ੀ ਪੱਕਣ ਤੋਂ ਬਾਅਦ ਦੇਖ ਸਕਦੇ ਹੋ ਮੈਂ ਸਾਰੇ ਮਸਾਲੇ ਪਾ ਕੇ ਉਸਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਨਾ ਉੱਪਰ ਪਲੇਟ ਦੇ ਕੇ ਸਾਈਡ 'ਤੇ ਰੱਖ ਦੂੰਗੀ। ਬਾਕੀ ਬਹੁਤ ਵਧੀਆ ਸਬਜ਼ੀ ਬਣੀ ਸੀ, ਤੁਸੀਂ ਵੀ ਜ਼ਰੂਰ ਇਹ ਵਾਲਾ ਟਰਾਈ ਕਰਿਓ। ਅਲੱਗ ਅਲੱਗ ਤਰੀਕਾ ਹੁੰਦਾ ਹੈ ਆਪਣੇ ਟੇਸਟ ਦੇ ਅਕੋਰਡਿੰਗ, ਜਿੱਦਾਂ ਮਤਲਬ ਸਬਜ਼ੀ ਨੂੰ ਕਿੱਦਾਂ ਕੱਟਣਾ ਹੈ ਨਾ। ਤਾਂ ਮੇਰਾ ਅੱਜ ਇੱਕ ਨਾ ਭਿੰਡੀਆਂ ਦੀ ਸਬਜ਼ੀ ਮੈਂ ਜ਼ਰੂਰ ਇਸ ਤਰ੍ਹਾਂ ਬਣਾਉਂਗੀ, ਉਸ ਨੂੰ ਲੰਬਾ ਲੰਬਾ ਕੱਟ ਕੇ, ਕਿਉਂਕਿ ਪਹਿਲਾਂ ਮੰਮੀ ਉੱਦਾਂ ਦੀ ਬਹੁਤ ਬਣਾਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਫਟਾਫਟ ਸਬਜ਼ੀ ਨੂੰ ਸਾਈਡ 'ਤੇ ਰੱਖਿਆ, ਤਾਂ ਇੱਥੇ ਮੈਂ ਬਣਾਉਂਗੀ ਰੋਟੀ। ਆਟਾ ਪਿਆ ਹੋਇਆ ਸੀ ਰਾਤ ਦੀਆਂ ਰੋਟੀਆਂ ਲਈ ਬਣਾ, ਮਤਲਬ ਕਿ ਸੁਬਾਹ ਨਾਸ਼ਤਾ ਬਣਾਉਣ ਲੱਗੇ ਹੀ ਆਟਾ ਗੁੰਨਿਆ ਸੀਗਾ ਮੈਂ ਨਾਸ਼ਤਾ ਬਣਾਉਣ ਤੋਂ ਪਹਿਲਾਂ। ਤਾਂ ਸੁਬਾਹ ਦਾ ਨਾਸ਼ਤਾ ਬਣ ਗਿਆ ਸੀ, ਟਿਫਨ ਬਣ ਗਿਆ ਸੀ ਅਤੇ ਆਟਾ ਬਚ ਗਿਆ ਸੀ ਰਾਤ ਦਾ, ਮਤਲਬ ਖਾਣਾ ਬਣ ਜਾਏਗਾ। ਸੁਬਾਹ ਮੈਂ ਆਟਾ ਹੋਰ ਗੁੰਨੂੰਗੀ। ਵਲੋਗ ਆਪਣਾ ਕੰਟੀਨਿਊ ਹੀ ਰਹੇਗਾ। ਬਾਕੀ ਨੈਕਸਟ ਵਲੋਗ ਤੁਹਾਨੂੰ ਮਿਲੇਗਾ, ਮੈਂ ਆਪਣਾ ਮਾਰਕੀਟ ਦੇ ਵਿੱਚੋਂ ਜਦੋਂ ਸਮਾਨ ਵਗੈਰਾ ਲਿਆ, ਕੀ ਕੁਛ ਲਿਆਉਂਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਨੈਕਸਟ ਵਲੋਗ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੋਗ ਦੇਖ ਸਕੋ। ਬਾਕੀ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਤੁਹਾਨੂੰ ਡੇਲੀ ਦੇ ਇੱਦਾਂ ਦੇ ਹੀ ਵਲੋਗ ਮਿਲਣਗੇ, ਹੈ ਨਾ, ਬਟ ਮੇਰਾ ਰੂਟੀਨ ਵਾਈਜ਼ ਹੈ ਕਿ ਮੈਂ ਆਪਣਾ ਕੰਟੀਨਿਊ ਰੂਟੀਨ ਸ਼ੇਅਰ ਕਰਦੀ ਹਾਂ, ਹੈ ਨਾ, ਵਲੋਗਸ ਦੇ ਵਿੱਚ, ਕਿਉਂਕਿ ਮੇਰੇ ਕੋਲ ਟਾਈਮ ਹੀ ਓਨਾ ਹੁੰਦਾ। ਮੈਂ ਆਪਣਾ ਰਾਤ ਨੂੰ ਕਿਉਂ ਵਲੋਗ ਸਟਾਰਟ ਕਰਦੀ ਹਾਂ? ਕਿਉਂਕਿ ਦੇਖੋ, ਕੋਈ ਇਹ ਤਾਂ ਹੁੰਦਾ ਨਹੀਂ ਹਰ ਰੋਜ਼ ਇੱਕ ਹੀ ਰਾਤ ਆਉਂਦੀ ਆ, ਤਾਂ ਅਲੱਗ ਅਲੱਗ ਰੈਸਪੀਜ਼ ਸ਼ੇਅਰ। ਤਾਂ ਬਾਕੀ ਸੰਡੇ ਮੈਨੂੰ ਹੁੰਦੀ ਆ ਛੁੱਟੀ, ਬਾਕੀ ਆਪਣਾ ਜਿੱਦਾਂ ਕਿਤੇ ਘੁੰਮਣ ਫਿਰਨ ਦਾ, ਚਾਹੇ ਸ਼ੋਪਿੰਗ ਵੋਪਿੰਗ ਜੋ ਵੀ ਹੈ, ਅੱਗੇ ਬਹੁਤ ਸਾਰੇ ਤੁਹਾਨੂੰ ਵਲੋਗ ਦੇਖਣ ਨੂੰ ਮਿਲਣਗੇ। I hope ਕਿ ਮੈਂ ਸਾਰੇ ਆਉਣ ਵਾਲੇ ਵਲੋਗ ਤੁਹਾਡੇ ਨਾਲ ਸ਼ੇਅਰ ਕਰੂੰਗੀ, ਬਟ ਮੈਨੂੰ ਥੋੜ੍ਹਾ ਜਿਹਾ ਸਮਾਂ ਚਾਹੀਦਾ ਆ। ਓਨਾ ਟਾਈਮ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਤੁਸੀਂ ਮੇਰਾ ਰੂਟੀਨ ਵਾਈਜ਼ ਵਲੋਗ ਇੰਜੋਏ ਕਰੋ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਫਟਾਫਟ ਮੈਂ ਆਪਣਾ ਰੋਟੀ ਬਣਾਉਣ ਤੋਂ ਬਾਅਦ ਇੱਧਰ ਇਹਨਾਂ ਨੇ ਆਪਣਾ ਹਸਬੈਂਡ ਨੇ, ਦੇਖ ਸਕਦੇ ਹੋ ਤੁਸੀਂ, ਆਪਣਾ ਚਾਹ ਬਣਾਉਣ ਦੇ ਲਈ ਇੱਕ ਇੱਕ ਸਾਈਡ ਮਤਲਬ ਕਿ ਸਾਰਾ ਉਹ ਖੰਡ ਪੱਤੀ ਸਭ ਕੁਛ ਕੱਢ ਦਿੱਤਾ ਸੀਗਾ। ਬਾਕੀ ਇਲਾਇਚੀ ਵਗੈਰਾ ਖਤਮ ਹੋ ਗਈ ਸੀਗੀ। ਮੈਂ ਇਹਨਾਂ ਨੂੰ ਕਿਹਾ, ਇਹ ਕਹਿ ਰਹੇ ਸੀ ਕਿ ਸੁਬਾਹ ਪਾ ਲਈ ਚਾਹ ਦੇ ਵਿੱਚ। ਮੈਂ ਕਿਹਾ ਕੋਈ ਗੱਲ ਨਹੀਂ, ਸੁਬਾਹ ਹੋਰ ਲੈ ਆਵਾਂਗੇ। ਉਸ ਤੋਂ ਬਾਅਦ ਚਾਹ ਧਰੀ ਫਟਾਫਟ, ਹੁਣ ਬਸ ਲਾਸਟ 'ਤੇ ਚਾਹ ਰਹਿ ਗਈ। ਇੱਕ ਗੱਲ ਹੋਰ, ਚਾਹ ਨਾ ਸਾਡਾ ਯਾਨੀ ਕਿ ਇੱਕ ਮੈਂ ਕਹਿੰਦੀ ਹਾਂ ਰੂਟੀਨ ਹੀ ਬਣ ਗਿਆ ਹੈ। ਚਾਹ ਦੀ ਆਦਤ ਪੈ ਗਈ ਰਾਤ ਨੂੰ ਖਾਣੇ ਦੇ ਨਾਲ ਪੀਣ ਦੀ, ਸੁਬਾਹ ਵੀ ਪੀਣੀ ਹੁੰਦੀ ਆ ਨਾ ਦੋ ਟਾਈਮ ਹੀ, ਕਿਉਂਕਿ ਦੁਪਹਿਰ ਟਾਈਮ ਤਾਂ ਮੈਂ ਘਰ ਨਹੀਂ ਹੁੰਦੀ ਗੀ। ਮੇਰੇ ਮਗਰੋਂ ਇਹ ਬਣਾ ਲੈਂਦੇ ਆ, ਨਹੀਂ ਬਣਾਉਂਦੇ ਆ ਨਾ, ਮੈਨੂੰ ਨਹੀਂ ਪਤਾ, ਪਹਿਲੀ ਗੱਲ ਬਣਾਉਂਦੇ ਹੀ ਹੋਣਗੇ। ਸੋ ਗਾਇਸ, ਰਾਤ ਨੂੰ ਚਾਹ ਪੀਣ ਨਾਲ ਨਾ ਆਦਤ ਪੈ ਗਈ ਆ, ਤਾਂ ਚਾਹ ਅੱਛੀ ਬਣੀ ਹੋਵੇ ਨਾ, ਮਤਲਬ ਕਿ ਚਾਹ ਵਿੱਚ ਹੁਣ ਅਸੀਂ ਜਿੱਦਾਂ ਕਿ ਅਦਰਕ ਵਗੈਰਾ ਪਾਉਣਾ, ਸਭ ਕੁਛ ਪਾਉਣਾ ਪਸੰਦ ਲੱਗਦਾ। ਕਈ ਵਾਰੀ ਆਪਾਂ ਇੱਕ ਚੀਜ਼ ਵੀ ਮਿਸ ਕਰਦੇ ਹਾਂ ਨਾ, ਫਿਰ ਇੱਦਾਂ ਲੱਗਦਾ ਕਿ ਨਹੀਂ, ਇਹ ਚੀਜ਼ ਰਹਿ ਗਈ। ਅਤੇ ਮੈਂ ਸੋਚਿਆ ਸੁਬਾਹ ਹੋਰ ਲੈ ਆਵਾਂਗੇ। ਫਟਾਫਟ ਮੈਂ ਬਣਾਈ ਚਾਹ, ਨਾਲ ਨਾਲ ਅਸੀਂ ਗੱਲਾਂ ਕਰ ਰਹੇ ਸੀਗੇ। ਸਾਰਾ ਕੁਛ ਬਣਾਉਣ ਤੋਂ ਬਾਅਦ ਅੰਦਰ ਲਿਜਾ ਕੇ ਖਾਵਾਂਗੇ ਬੈਠ ਕੇ। ਸੋ ਗਾਇਸ, ਬਾਕੀ ਮਾਰਨਿੰਗ ਇੱਦਾਂ ਹੀ ਕੰਟੀਨਿਊ ਵਲੋਗ ਰਹੇਗਾ ਅਤੇ ਸੰਡੇ ਹੋਊਗੀ ਛੁੱਟੀ, ਸਾਰਾ ਰੂਟੀਨ ਆਪਣੇ ਘਰ ਦਾ ਸ਼ੇਅਰ ਕਰੂੰਗੀ। ਇੱਧਰ ਦੇਖੋ ਐਕਟਿੰਗ ਇੱਥੇ ਕਿੱਦਾਂ ਹੋ ਰਹੀ ਹੈ, ਪਤਾ ਨਹੀਂ ਕਿਹੜਾ Song ਸੀਗਾ, ਇੱਕ ਮਿੰਟ। ਉਹ ਨਾ ਮੈਂ ਜ਼ਿਆਦਾਤਰ ਇੰਸਟਾਗ੍ਰਾਮ 'ਤੇ ਬਹੁਤ ਜ਼ਿਆਦਾ ਸਟੋਰੀ ਪਾਉਂਦੀ ਹਾਂ। ਸੋ ਗਾਇਸ, ਜਿਹੜੇ ਵੀ ਮੇਰੇ ਵਲੋਗ ਦੇਖ ਰਹੇ ਆ, ਮੇਰੇ YouTube bio ਵਿੱਚ ਲਿੰਕ ਦਿੱਤਾ ਹੋਇਆ ਆਪਣਾ ਇੰਸਟਾਗ੍ਰਾਮ ਦਾ। ਇੰਸਟਾਗ੍ਰਾਮ 'ਤੇ ਸ਼ੋਰਟ ਰੀਲਸ ਵਗੈਰਾ ਤੁਸੀਂ ਮੇਰੀਆਂ ਦੇਖ ਸਕਦੇ ਆ। ਤਾਂ ਇੰਸਟਾਗ੍ਰਾਮ ਦੀ ਸਟੋਰੀ ਲਿੰਕ ਵਿੱਚ ਦਿੱਤਾ ਹੋਇਆ YouTube link. ਬਾਕੀ ਉੱਥੇ ਮੇਰੇ ਸਟੋਰੀ ਵਿੱਚ ਜ਼ਿਆਦਾਤਰ ਇਹ ਵਾਲਾ Song ਲੱਗਾ ਹੀ ਹੁੰਦਾ ਜਿੱਥੇ ਮੈਂ ਐਕਟਿੰਗ ਕਰ ਰਹੀ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਬਣਾਈ ਚਾਹ। ਗਾਇਸ, ਚਾਹ ਬਣਾਉਣ ਤੋਂ ਬਾਅਦ ਅਸੀਂ ਆਏ ਰੂਮ ਦੇ ਵਿੱਚ। ਉਸ ਤੋਂ ਬਾਅਦ ਇੱਥੇ ਸਭ ਤੋਂ ਪਹਿਲਾਂ ਮੈਂ ਆਪਣਾ ਸਟੋਲ ਵਗੈਰਾ ਵਿਛਾ ਦੂੰਗੀ ਤਾਂ ਕਿ ਅਸੀਂ ਖਾਣਾ ਖਾ ਪਾਈਏ। ਉਸ ਤੋਂ ਬਾਅਦ ਦੇਖ ਸਕਦੇ ਹੋ ਪਰਾਂਠੇ ਬਣਾਏ ਨਿੱਕੇ ਨਿੱਕੇ ਜਿਹੇ। ਮੈਂ ਸਬਜ਼ੀ ਟੇਸਟ ਕੀਤੀ, ਬਹੁਤ ਵਧੀਆ ਬਣੀ ਸੀ, ਯਕੀਨ ਹੀ ਨਹੀਂ ਹੋ ਰਿਹਾ ਸੀ ਸਬਜ਼ੀ ਮੈਂ ਬਣਾਈ ਆ। ਬਾਕੀ ਗਾਇਜ਼, ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। Okay, bye.